ਕੈਰੀ ਔਨ ਜੱਟਾ ਦਾ ਅਗਲਾ ਜਿਹੜਾ ਐਪੀਸੋਡ ਹੈ ਜਾਂ ਕਹਿ ਲਓ ਕਿ ਅਗਲਾ ਭਾਗ ਹੈ, ਉਹ ਬਣਨ ਦੀ ਤਿਆਰੀ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਪਿਛਲੇ ਦਿਨੀ ਮੀਡੀਆ ਦੇ ਵਿੱਚ ਆ ਕੇ ਜਿਹੜੇ ਗੁਰਪ੍ਰੀਤ ਘੁੱਗੀ ਨੇ ਉਹ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕੈਰੀ ਔਨ ਜੱਟਾ ਮੂਵੀ ਜਿਹੜੀ ਕਿ ਜਸਵਿੰਦਰ ਭੱਲਾ ਜੀ ਦੇ ਕਰਕੇ ਹਿੱਟ ਸੀ, ਉਸ ਮੂਵੀ ਦਾ ਜਿਹੜਾ ਅਗਲਾ ਭਾਗ ਹੈ ਉਹ ਬਣਨ ਦੀਆਂ ਤਿਆਰੀਆਂ ਹੋ ਰਹੀਆਂ ਨੇ, ਜਿਸ ਦੇ ਸਦਕਾ ਸਮੀਪ ਕੰਗ ਯਾਨੀ ਕਿ ਡਾਇਰੈਕਟਰ ਆਫ the movie, ਉਹਨਾਂ ਦਾ ਇਹ ਕਹਿਣਾ ਹੈ ਕਿ ਜਸਵਿੰਦਰ ਭੱਲਾ ਬਿਨਾਂ ਤਾਂ ਇਸ ਮੂਵੀ ਦੀ ਕਲਪਨਾ ਕਰਨਾ ਵੀ ਔਖਾ ਲੱਗ ਰਿਹਾ ਹੈ ਤੇ ਸਾਨੂੰ ਨਹੀਂ ਪਤਾ ਕਿ ਅਸੀਂ ਇਸ ਮੂਵੀ ਨੂੰ ਕਿਵੇਂ ਸਿਰੇ ਚੜਾਵਾਂਗੇ। ਹਾਲਾਂਕਿ ਜਸਵਿੰਦਰ ਭੱਲਾ ਜੀ ਇਸ ਦੁਨੀਆ ਵਿੱਚ ਨਹੀਂ ਰਹੇ, ਫਿਰ ਵੀ ਉਹਨਾਂ ਦਾ ਜਿਹੜਾ ਨਾਮ ਹੈ, ਉਹਨਾਂ ਦੀ ਇੱਕ ਪਹਿਚਾਨ ਹੈ, ਜਿਸ ਦੇ ਸਦਕਾ ਜਸਵਿੰਦਰ ਭੱਲਾ ਦਾ ਇੱਕ ਕਹਿ ਲਓ ਕਿ ਅੰਸ਼ ਪੁਖਰਾਜ ਭੱਲਾ ਨੂੰ ਇਸ ਮੂਵੀ ਦਾ ਹਿੱਸਾ ਬਣਨ ਲਈ ਕਿਹਾ ਗਿਆ ਹੈ ਤੇ ਪੁਖਰਾਜ ਭੱਲਾ ਇਸ ਮੂਵੀ ਦਾ ਹਿੱਸਾ ਬਣਨਗੇ ਵੀ, ਕਿਉਂਕਿ ਜਿਹੜੇ ਧੀਆਂ ਪੁੱਤ ਹੁੰਦੇ ਨੇ ਉਹ ਆਪਣੇ ਮਾਪਿਓ ਦੀ ਜਿਹੜੀ ਝਲਕ ਹੈ ਉਹ ਹਮੇਸ਼ਾ ਹੀ ਪਾਉਂਦੇ ਨੇ, ਜਿਸ ਦੇ ਸਦਕਾ ਹੁਣ ਪੁਖਰਾਜ ਭੱਲਾ ਨੇ ਜਿਹੜੇ ਉਹ ਕੈਰੀ ਔਨ ਜੱਟਾ ਮੂਵੀ ਦਾ ਹਿੱਸਾ ਬਣਨਗੇ। ਪਰ ਉੱਥੇ ਹੀ ਗੁਰਪ੍ਰੀਤ ਘੁੱਗੀ ਵੱਲੋਂ ਇਹ ਵੀ ਰਿਵੀਲ ਕੀਤਾ ਗਿਆ ਹੈ ਕਿ ਵੱਧ ਰਹੀ ਟੈਕਨੋਲੋਜੀ ਦੇ ਨਾਲ ਨਾਲ ਹੋ ਸਕਦਾ ਹੈ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਕੁਝ ਅਜਿਹੀ ਟੈਕਨੋਲੋਜੀ ਲਾਈਏ, ਕੁਝ ਅਜਿਹੇ ਟੂਲਸ ਦਾ ਇਸਤੇਮਾਲ ਕਰੀਏ ਜਿਸ ਦੇ ਸਦਕਾ ਜਸਵਿੰਦਰ ਭੱਲਾ ਵੀ ਸਾਨੂੰ ਮੂਵੀ 'ਚ ਦੇਖਣਗੇ। ਦੇਖਣਾ ਹੋਵੇਗਾ ਕਿ ਕੀ ਵਾਕਿਆ 'ਚ ਟੈਕਨੋਲੋਜੀ ਕਿਸੇ ਸਿੱਧੇ ਢੰਗ ਨਾਲ ਵੀ ਇਸਤੇਮਾਲ ਕੀਤੀ ਜਾ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਟੈਕਨੋਲੋਜੀ ਦਾ ਬਹੁਤ ਜ਼ਿਆਦਾ ਪੁੱਠਾ ਜਿਹੜਾ ਇਸਤੇਮਾਲ ਕਰ ਰਹੇ ਨੇ, ਜਿਸ ਦੇ ਸਦਕਾ ਕਈ ਵਾਰ ਧਰਮਾਂ ਨੂੰ ਠੇਸ ਪਹੁੰਚਦੀ ਹੈ, ਕਈ ਵਾਰ ਲੋਕਾਂ ਨੂੰ ਠੇਸ ਪਹੁੰਚਦੀ ਹੈ, ਕਈ ਵਾਰ ਕੁਝ ਲੋਕ ਅਜਿਹੇ ਨੇ ਜਿਹੜੇ ਖੁਦਕੁਸ਼ੀ ਵਰਗੇ ਖੌਫਨਾਕ ਜਿਹੜੇ ਕਦਮ ਨੇ ਉਹ ਵੀ ਚੱਕ ਲੈਂਦੇ ਨੇ। ਪਰ ਪਹਿਲੀ ਵਾਰ ਸੁਣਨ ਚ ਆਇਆ ਕਿ ਟੈਕਨੋਲੋਜੀ ਦਾ ਕੁਝ ਚੰਗਾ ਇਸਤੇਮਾਲ ਕੀਤਾ ਜਾਏਗਾ। ਜਸਵਿੰਦਰ ਭੱਲਾ ਨੂੰ ਜਿਹੜੇ ਕਿ ਇਸ ਦੁਨੀਆ ਵਿੱਚ ਸਾਨੂੰ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਸੀ, ਉਹ ਟੈਕਨੋਲੋਜੀ ਦੇ ਰਾਹੀਂ ਕੈਰੀ ਔਨ ਜੱਟਾ ਮੂਵੀ ਵਿੱਚ ਦਿਖਾਈ ਦੇਣਗੇ। ਕਿਹੋ ਜਿਹਾ ਅਨੁਭਵ ਹੋਵੇਗਾ ਪਰਿਵਾਰ ਦਾ, ਉਹਨਾਂ ਨੂੰ ਚਾਹਣ ਵਾਲਿਆਂ ਦਾ, ਉਹਨਾਂ ਨੂੰ ਪਿਆਰ ਕਰਨ ਵਾਲੇ? ਤੁਸੀਂ ਵੀ ਬਣੇ ਰਹੋ ਸਾਡੇ ਚੈਨਲ Punjabi Link Media ਦੇ ਨਾਲ। ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।